ਮਾਨ ਜੋ ਗੌਰਵ ਜਾਦਵ ਆਈਪੀਐਸ ਬੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਰਹਿਨਮਾਈ ਹੇਠ ਤੇ ਜੋਗ ਅਗਵਾਈ ਹੇਠ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਇੰਚਾਰਜ ਐਸਐਚਓ ਸਰਦਾਰ ਮਨਜੀਤ ਸਿੰਘ ਇੰਸਪੈਕਟਰ ਵੱਲੋਂ ਸੁਸ਼ਾਂਤ 나ਗਪਾਲ ਸਨ ਉਹ কৃষ্ণ ਲਾਲ 나ਗਪਾਲ ਵਾਸੀ ਸਰਕਲ ਰੋਡ ਅਬੋਰ ਦੀ ਦਰਖਾਸਤ ਜਿਸ ਵਿੱਚ ਉਸਨੇ 60 ਲੱਖ 23000 ਰੁਪਏ ਦੀ ਸਾਈਬਰ ਠੱਗੀ ਸਬੰਧੀ ਲਿਖਿਆ ਸੀਗਾ ਦੀ ਪੜਤਾਲ ਉਪਰੰਤ ਮਕਦਮਾ ਨੰਬਰ 3 ਮਿਤੀ 27 9 24 ਅਧੀਨ ਧਾਰਾ 316 318 612 ਬੀ ਐਨ ਐਸ थाना ਸਾਈਬਰ ਕ੍ਰਾਈਮ ਫਾਜ਼ਿਲਕਾ ਦਰਜ ਰਜਿਸਟਰ ਕਰਕੇ ਮਕਦਮਾ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਤਫ਼ਤੀਸ਼ ਦੌਰਾਨ ਟੈਕਨੀਕਲ ਤੌਰ ਤੇ ਜਿਹੜਾ ਇਹਨੂੰ ਸਾਰੇ ਨੂੰ ਵੇਖਿਆ ਗਿਆ ਟੈਕਨੀਕਲ ਤੌਰ ਤੇ ਇਹਦੀ ਤਫ਼ਤੀਸ਼ ਕਰਨ ਤੇ ਪਾਇਆ ਗਿਆ ਕਿ ਇਹ ਜਿਹੜਾ ਫੇਕ ਨੰਬਰ ਕਾਲ ਦੇ ਉੱਤੇ ਜਿਹੜਾ ਫਰਾਡ ਹੋਇਆ ਸੀਗਾ ਸਾਈਬਰ ਫਰਾਡ ਹੋਇਆ ਸੀਗਾ ਉਹਦੇ ਸੰਬੰਧ ਵਿੱਚ ਇਹਦੇ ਤਾਰ ਜਿਹੜੇ ਸੀ ਗੁਜਰਾਤ ਨਾਲ ਜੁੜਦੇ ਸੀਗੇ ਜਿਹਦੇ ਆਧਾਰ ਤੇ ਮੁਕੱਦਮਾ ਵਿੱਚ ਦੋਸ਼ੀ ਨਾਇਕ rahul kumar ਉਰਫ ਜਸਪਾਲ ਵਾਸੀ ਮਹਿਸਾਨਾ ਗੁਜਰਾਤ ਨੂੰ ਮਿਤੀ 27 10 24 ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਉਸ ਦਾ ਟ੍ਰਾਂਨਜ਼ਿਟ ਰਿਮਾਂਡ ਹਾਸਲ ਕਰਕੇ ਪੰਜਾਬ ਲਿਆਂਦਾ ਗਿਆ ਸੀਗਾ ਤੇ ਉਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਪੁਲਿਸ ਰਿਮਾਂਡ ਦੌਰਾਨ ਉਹਨੇ ਫਰਦਿੰਗ ਕਿਸ਼ਾਬ ਕੀਤਾ ਕਿ ਇਹ ਸਾਰਾ ਕੁਝ ਕੰਮ ਜਿਹੜਾ ਹੈ ਉਹ ਰਵਲ ਅੰਕਤ ਸਨੋਂ ਬਾਬੂ ਲਾਲ ਵਾਸੀ ਜ਼ਿਲ੍ਹਾ ਮਹਿਸਾਨਾ ਗੁਜਰਾਤ ਵੱਲੋਂ ਕੀਤਾ ਗਿਆ ਤੇ ਉਸ ਨੇ ਉਸ ਦੇ ਡਾਕੂਮੈਂਟ ਆਧਾਰ ਕਾਰਡ ਪੈਨ ਕਾਰਡ ਵਗੈਰਾ ਹਾਸਲ ਕਰਕੇ ਉਸ ਦੇ ਨਾਮ ਦੇ ਇੰਡੀਅਨ ਬੈਂਕ ਦੇ ਵਿੱਚ ਗੁਜਰਾਤ ਦੇ ਵਿੱਚ ਕਾਊਂਟ ਖੁਲਾਇਆ ਸੀਗਾ ਔਰ ਕਾਊਂਟ ਖੁਲਾਉਣ ਤੋਂ ਬਾਅਦ ਉਸ ਕੋ ਚੈੱਕ ਬੁੱਕਾਂ ਵੀ ਹਾਸਲ ਕਰਨੀਆਂ ਤੇ ਉਸ ਨੂੰ ਹਰ ਮਹੀਨੇ ਇਹਦੇ ਉਸ ਦੇ ਵਿੱਚ 10000 ਰੁਪਇਆ ਦਿੰਦਾ ਸੀਗਾ ਇਸ ਕਾਊਂਟ ਦੀ ਪੜਤਾਲ ਕਰਨ ਤੇ ਪਾਇਆ ਗਿਆ ਵੀ ਇਸ ਕਾਊਂਟ ਦੇ ਵਿੱਚ ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਕਰੀਬ 3 ਕਰੋੜ ਤੋਂ ਉੱਪਰ ਦੀਆਂ ਜਿਹੜੀਆਂ ਲੈਣ-ਦੇਣ ਹੋਇਆ ਸੀਗਾ ਜੋ ਇੰਸਪੈਕਟਰ ਮਨਜੀਤ ਸਿੰਘ ਨੇ ਰਾਵਲ ਅੰਕਤ ਨੂੰ ਮਿਤੀ 24 11 24 ਨੂੰ ਗੁਜਰਾਤ ਤੋਂ ਗ੍ਰਿਫਤਾਰ ਕਰਕੇ ਟ੍ਰਾਂਨਜ਼ਿਟਰ ਰਿਮਾਂਡ ਲਿਆ ਕੇ ਤੇ ਲਿਆ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਪੇਸ਼ ਕਰਨ ਤੇ ਉਹਨੇ ਜਿਹੜਾ ਹੈ 15 ਲੱਖ ਰੁਪਈਆ ਜਿਹੜਾ ਆਰਟੀਐਸ ਰਹੀਂ ਜਿਹੜਾ ਮਦਈ ਹੈ ਉਹਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ 5.5 ਲੱਖ ਰੁਪਈਏ ਦੀ ਵੱਖਰਾ ਜਿਹੜਾ ਉਹਦੇ ਅਕਾਊਂਟ ਦੇ ਵਿੱਚੋਂ ਜਿਹੜਾ ਫ੍ਰੀਜ਼